ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੂੰ ਅੱਜ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ, ਜੋ ਉਹਨਾਂ ਦੀ ਮੈਂਬਰਸ਼ਿਪ ਨੂੰ ਲੈ ਕੇ ਵੱਖ-ਵੱਖ ਖਬਰਾਂ ਫੈਲਾਈਆਂ ਜਾ ਰਹੀਆਂ ਸੀ ਕਿ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ ਜੇਕਰ ਉਹ 60 ਦਿਨ ਸੰਸਦ ਵਿੱਚੋਂ ਗੈਰ ਹਾਜ਼ਰ ਰਹਿੰਦੇ ਨੇ ਤਾਂ। ਜੋ ਕਾਨੂੰਨ ਮੁਤਾਬਕ ਇਹ ਗੱਲ ਬਿਲਕੁਲ ਦਰੁਸਤ ਹੈ, ਜੇਕਰ ਕੋਈ ਸੰਸਦ ਮੈਂਬਰ 60 ਦਿਨ ਆਪਣੀ ਗੈਰ ਹਾਜ਼ਰੀ ਉੱਥੇ ਸ਼ੋਅ ਕਰਦਾ ਹੈ ਸੰਸਦ ਦੇ ਵਿੱਚ, ਤਾਂ ਉਸ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਜਾਂਦੀ ਹੈ। ਪਰ ਇਸ ਦੇ ਉੱਪਰ ਹਾਈ ਕੋਰਟ ਨੇ ਉਸ ਨੂੰ ਵੱਡੀ ਰਾਹਤ ਦਿੱਤੀ। ਜਿਵੇਂ ਹੀ ਲੋਕ ਸਭਾ ਕਮੇਟੀ ਦੇ ਵੱਲੋਂ ਉਹਨਾਂ ਦੀਆਂ ਗੈਰ ਹਾਜ਼ਰੀਆਂ ਦੇ ਬਾਰੇ ਜੋ ਜਾਣਕਾਰੀ ਦਿੱਤੀ ਗਈ, 54 ਦਿਨ ਉਹ ਗੈਰ ਹਾਜ਼ਰ ਰਹੇ, ਪਰ ਉਹਨਾਂ ਨੇ ਜੋ ਲੋਕ ਸਭਾ ਦੀ ਕਮੇਟੀ ਦੇ ਵੱਲੋਂ ਇੱਕ ਸੰਸਦ ਮੈਂਬਰ ਨੂੰ ਇੱਕ ਸਾਲ ਦੇ ਵਿੱਚ ਲਗਭਗ 60 ਛੁੱਟੀਆਂ ਦਿੱਤੀਆਂ ਜਾਂਦੀਆਂ ਨੇ, ਜੋ ਕਿ ਉਹਨਾਂ ਨੂੰ ਉਸ ਦਾ ਫਾਇਦਾ ਹੋਇਆ ਹੈ। ਉਹ ਛੁੱਟੀਆਂ ਦੇ ਵਿੱਚ ਉਹਨਾਂ ਦੀਆਂ 54 ਜਿਹੜੀਆਂ ਗੈਰ ਹਾਜ਼ਰੀਆਂ ਗਿਣ ਦਿੱਤੀਆਂ ਗਈਆਂ ਅਤੇ ਸੰਸਦ ਮੈਂਬਰ ਦੀ ਮੈਂਬਰਸ਼ਿਪ ਜੋ ਬਹਾਲ ਰਹੇਗੀ। ਜੋ ਹਾਈ ਕੋਰਟ ਵੱਲੋਂ ਵੀ ਉਹਨਾਂ ਦੇ ਇਸ ਜੋ ਲੋਕ ਸਭਾ ਕਮੇਟੀ ਦੇ ਵੱਲੋਂ ਫੈਸਲੇ ਨੂੰ ਸਵੀਕਾਰ ਕੀਤਾ ਗਿਆ। ਸੋ ਉਸ ਤੋਂ ਬਾਅਦ ਸੰਸਦ ਮੈਂਬਰ ਦੇ ਖਿਲਾਫ ਅੱਜ ਇੱਕ ਉਹਨਾਂ ਦਾ ਸਾਥੀ, ਜਿਨ੍ਹਾਂ ਨੇ ਅੱਜ ਵੱਡੇ ਇਲਜ਼ਾਮ ਲਾਏ ਨੇ ਕਿ ਉਹਨਾਂ ਨੂੰ ਧਮਕੀਆਂ ਭਰੇ ਫੋਨ ਆ ਰਹੇ ਨੇ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਜੋ ਸੰਸਦ ਮੈਂਬਰ ਭਾਵੇਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਪਰ ਉਹਨਾਂ ਦੇ ਸਾਥੀ ਉਹਨਾਂ ਦੇ ਪਰਿਵਾਰ ਨੂੰ ਮਾਰਨ ਵਾਸਤੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ। ਉਹ ਜਿਹੜਾ ਕਿ ਦੁਆਬੇ ਦੇ ਨਾਲ ਜਾਣਿਆ ਜਾਂਦਾ ਹੈ, ਉਸ ਦਾ ਪੂਰਾ ਨਾਮ ਹੈਗਾ ਜਿਹੜਾ ਕਿ ਸੋਸ਼ਲ ਮੀਡੀਆ 'ਤੇ ਐਕਟਿਵ ਰਹਿੰਦਾ ਹੈ ਉਹ ਆਦਮੀ, ਔਰ ਸੋਸ਼ਲ ਮੀਡੀਆ 'ਤੇ ਉਸਨੇ ਪਹਿਲਾਂ ਕੁਝ ਇਹੋ ਜਿਹੇ ਜਿਹੜੇ ਕਿ ਵਿਚਾਰ ਰੱਖੇ ਸੀ ਜੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਸੀ। ਸੋ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਇੱਕ ਆਡੀਓ ਕਲਿੱਪ ਵੀ ਉਹ ਜਾਰੀ ਕਰਦਾ ਹੈ। ਉਸ ਆਡੀਓ ਕਲਿੱਪ ਦੀ ਜੋ PTC news channel ਨੇ ਤਾਂ ਪੁਸ਼ਟੀ ਨਹੀਂ ਕੀਤੀ, ਨਾ ਹੀ ਕੋਈ ਪੁਸ਼ਟੀ ਕਰ ਰਿਹਾ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਹੈ। ਸੋ ਉਸ ਆਵਾਜ਼ ਦੇ ਵਿੱਚ ਸਾਫ਼ ਇਹੀ ਸੁਣਿਆ ਜਾ ਰਿਹਾ ਕਿ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਜੋ ਸੋਸ਼ਲ ਮੀਡੀਆ ਐਕਟਿਵ ਹੈ ਭਗਤ ਸਿੰਘ ਦੁਆਬੀ, ਜਿਸ ਨੇ ਗੰਭੀਰ ਇਲਜ਼ਾਮ ਲਾਏ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਪਰ, ਜੋ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਵੱਲੋਂ ਉਸ ਨੂੰ ਸੋਸ਼ਲ ਮੀਡੀਆ ਜਾਂ ਫੋਨ ਕਾਲਾਂ ਰਾਹੀਂ ਧਮਕੀਆਂ ਭਰੇ ਫੋਨ ਆ ਰਹੇ ਹਨ ਅਤੇ ਗਾਲਾਂ ਕੱਢਦੇ ਹੋਏ ਬੱਚੇ ਬੱਚੀਆਂ ਸਮੇਤ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਭਗਤ ਸਿੰਘ ਦੁਆਬੀ ਨੇ ਇਹਨਾਂ ਧਮਕੀਆਂ ਸੰਬੰਧੀ ਕੁਝ ਆਡੀਓ ਕਲਿੱਪ ਵੀ ਸਾਂਝੀਆਂ ਕੀਤੀਆਂ ਹਨ। ਉਹਨਾਂ ਨੇ ਇਹਨਾਂ ਆਡੀਓ ਕਲਿੱਪਾਂ ਬਾਰੇ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੇ ਹੋਣ ਦਾ ਦਾਅਵਾ ਕੀਤਾ ਹੈ।
ਜਿਸ ਵਿੱਚ ਇਲਜ਼ਾਮ ਲਾਇਆ ਗਿਆ ਕਿ ਵਾਰਸ ਪੰਜਾਬ ਦੇ ਮੁਖੀ ਜਥੇਬੰਦੀ ਦੇ ਮੁਖੀ ਭਾਈ ਅਮ੍ਰਿਤਪਾਲ ਸਿੰਘ ਦੇ ਜੇਲ੍ਹ ਜਾਣ ਤੋਂ ਪਹਿਲਾਂ ਉਸ ਦੀ ਰੇਕੀ ਵੀ ਕਰਵਾਈ ਗਈ ਸੀ। ਸੋ ਦੱਸ ਦਈਏ ਕਿ ਸਾਂਸਦ ਅਮ੍ਰਿਤਪਾਲ ਸਿੰਘ ਇਸ ਸਮੇਂ ਜੋ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਸਾਥੀ ਵੀ ਲਗਭਗ 8-10 ਜਿਹੜੇ ਨੇ, ਉਹ ਵੀ ਉੱਥੇ ਜਿਹੜੇ ਜੇਲ੍ਹ 'ਚ ਬੰਦ ਨੇ ਔਰ ਸਾਰਿਆਂ ਦੇ ਉੱਪਰ ਜੋ ਪੰਜਾਬ ਸਰਕਾਰ ਵੱਲੋਂ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਹੋਇਆ ਹੈ। ਸੋ ਭਗਤ ਸਿੰਘ ਦੁਆਬੀ ਨੇ ਅੱਜ ਹੀ ਇਹ ਕਿਉਂ ਸਾਰਾ ਖੁਲਾਸਾ ਕੀਤਾ? ਪਹਿਲੀ ਆਡੀਓ ਕਾਲ ਕਰਨ ਵਾਲੇ ਨੇ ਖੁਦ ਦਾ ਪਿੰਡ ਅਟਾਰੀ ਦੱਸਿਆ ਹੈ। ਕਾਲ ਵਿੱਚ ਧਮਕੀਆਂ ਦਿੰਦਿਆਂ ਕਿਹਾ ਗਿਆ ਕਿ ਜਿਵੇਂ ਸੁਖਬੀਰ ਨੂੰ ਠੋਕਿਆ ਏ, ਉਵੇਂ ਹੀ ਤੈਨੂੰ ਵੀ ਠੋਕਾਂਗੇ। ਦੂਜੀ ਆਡੀਓ ਵਿੱਚ ਕਿਹਾ ਗਿਆ, ਤੂੰ ਕਦੇ ਅੰਮ੍ਰਿਤਪਾਲ ਦੇ ਖਿਲਾਫ ਬੋਲਦਾ ਹੈ ਤੇ ਕਦੇ ਕਿਸੇ ਹੋਰ ਦੇ ਖਿਲਾਫ। ਸੂਰੀ ਵੀ ਇਸੇ ਤਰ੍ਹਾਂ ਹੀ ਬੋਲਦਾ ਸੀ, ਜਿਸ ਦੇ 6 ਦੀਆਂ 6 ਗੋਲੀਆਂ ਵਿੱਚੋਂ ਕੱਢ ਦਿੱਤੀਆਂ, ਤੇਰੇ ਵਿੱਚੋਂ ਵੀ ਕੱਢੀਆਂ ਜਾਣਗੀਆਂ। ਆਡੀਓ ਦੇ ਵਿੱਚ ਧਮਕੀ ਦੇਣ ਵਾਲੇ ਨੇ ਆਪਣਾ ਨਾਮ ਜੱਸਾ ਦੱਸਿਆ ਹੈ ਅਤੇ ਪਿੰਡ ਸ਼ਾਹਕੋਟ ਧੰਦੂ ਦਾ ਰਹਿਣ ਵਾਲਾ ਹੈ। ਉਸਨੇ ਸਿੱਧੀ ਧਮਕੀ ਦਿੱਤੀ ਹੈ ਕਿ ਦਵਿੰਦਰ ਬਬੀਹਾ ਗਰੁੱਪ ਹੈ ਤੇ ਇਸ ਆਡੀਓ ਵਿੱਚ ਬੱਚਿਆਂ ਤੱਕ ਨੂੰ ਵੀ ਖਤਮ ਕਰਨ ਦੀ ਧਮਕੀ ਦਿੱਤੀ ਗਈ ਹੈ। ਤੀਜੀ ਆਡੀਓ, ਜਿਸ ਵਿੱਚ ਕਥਿਤ ਤੌਰ ਤੇ ਅਮ੍ਰਿਤਪਾਲ ਸਿੰਘ ਦੇ ਹੋਣ ਦੀ ਜੋ ਖਬਰ ਹੈ, ਇਸ ਸ਼ਿਕਾਇਤਕਰਤਾ ਨੇ ਅਮ੍ਰਿਤਪਾਲ ਸਿੰਘ ਵਿਚਾਲੇ ਬਹਿਸ ਹੋਈ ਹੈ। ਜਦੋਂ ਸ਼ਿਕਾਇਤਕਰਤਾ ਕਹਿੰਦਾ ਕਿ ਤੇਰੇ ਗੁੰਡੇ ਮੈਨੂੰ ਗਾਲਾਂ ਕੱਢ ਰਹੇ ਹਨ, ਤਾਂ ਦੂਜੀ ਆਵਾਜ਼ ਅੱਗੋਂ ਆਉਂਦੀ ਹੈ ਜੋ ਅਮ੍ਰਿਤਪਾਲ ਸਿੰਘ ਦੀ ਆਵਾਜ਼ ਦੀ ਪੁਸ਼ਟੀ ਨਹੀਂ ਕਰਦੇ, ਉਹ ਗਾਲਾਂ ਸਹੀ ਸਨ ਤੇ ਤੇਰੇ ਛਿੱਤਰ ਵੀ ਫਿਰਨਗੇ। ਸੋ ਜੋ ਭਗਤ ਸਿੰਘ ਦੁਆਬੀ ਨੇ ਅਮ੍ਰਿਤਪਾਲ ਸਿੰਘ ਦੇ ਉੱਪਰ ਇਹ ਵੱਡੇ ਇਲਜ਼ਾਮ ਲਾਏ ਹਨ, ਉਸ ਦੇ ਵਕੀਲ ਵੱਲੋਂ ਪੰਜਾਬ ਵਿੱਚ ਨੌਜਵਾਨਾਂ ਨੂੰ ਕਾਨੂੰਨੀ ਨੋਟਿਸ ਭੇਜੇ ਜਾ ਰਹੇ ਹਨ ਅਤੇ ਡਰਾਇਆ ਧਮਕਾਇਆ ਜਾ ਰਿਹਾ ਹੈ। ਉਸ ਨੇ ਸੰਸਦ ਉੱਪਰ ਬੀਬੀ ਪਰਮਜੀਤ ਕੌਰ ਖਾਲਸਾ ਨੂੰ ਵੀ ਸਿਆਸੀ ਤੌਰ ਤੇ ਇਸਤੇਮਾਲ ਕਰਨ ਦਾ ਇਲਜ਼ਾਮ ਲਾਇਆ ਹੈ। ਸੋ ਇਹ ਅਮ੍ਰਿਤਪਾਲ ਸਿੰਘ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਨੇ।